ਹਾਂਜੀ, welcome back ਸਾਰਿਆਂ ਦਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਕਿੱਦਾਂ ਮੈਂ ਆਪਣੀ ਡ੍ਰੀਮ ਜੌਬ ਤੇ ਕਿੱਦਾਂ ਮੈਂ ਇੱਥੋਂ ਤੱਕ ਪਹੁੰਚੀ, ਜੋ ਵੀ ਮੈਂ ਸੋਚਿਆ ਸੀਗਾ ਕਿ ਮੈਂ ਆਹ ਜ਼ਿੰਦਗੀ ਦੇ ਵਿੱਚ ਪਾਉਣਾ ਹੈਗਾ, ਮੈਂ ਉਹ ਚੀਜ਼ਾਂ ਕਿੱਦਾਂ ਅਚੀਵ ਕੀਤੀਆਂ, ਠੀਕ ਆ। ਤਾਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸਾਂਗੀ। ਸੋ ਸ਼ੁਰੂ ਦੇ ਵਿੱਚ ਸ਼ੁਰੂ ਤੋਂ ਹੀ ਜਿੱਦਾਂ ਮੈਂ ਛੋਟੀ ਸੀ ਜਦੋਂ, ਹਨਾ, ਤਾਂ ਮੈਂ ਉਦੋਂ ਤੋਂ ਹੀ ਥੋੜ੍ਹੀ ਡਿਫਰੈਂਟ ਸੀਗੀ, ਲਾਈਕ ਮੈਂ ਡਿਫਰੈਂਟ ਬੱਚਾ ਸੀ, ਹਨਾ। ਤਾਂ ਮੈਂ ਉਦੋਂ ਇੱਦਾਂ ਸੋਚਦੀ ਸੀ ਕਿ ਪਰਮਾਤਮਾ ਹਰ ਜਗ੍ਹਾ ਦੇ ਉੱਤੇ ਹੈਗਾ, ਹਨਾ। ਮੈਂ ਗੁਰਬਾਣੀ ਪੜ੍ਹਦੀ ਹੁੰਦੀ ਸੀ ਤਾਂ ਮੈਂ ਉਹਨੂੰ ਡਿਟੇਲ 'ਚ ਪੜ੍ਹਦੀ ਹੁੰਦੀ ਸੀ, ਇਕੱਲਾ ਇੱਦਾਂ ਨਹੀਂ ਸੀ ਮੈਂ ਪੜ੍ਹ ਕੇ ਛੱਡ ਦਿੰਦੀ ਹੁੰਦੀ ਸੀ, ਕਿ ਮੈਂ ਇੱਦਾਂ ਸਮਝਦੀ ਹੁੰਦੀ ਸੀ ਕਿ ਇਹਦੇ ਵਿੱਚ ਇਹ ਚੀਜ਼ ਕਿਉਂ ਲਿਖੀ ਆ, ਹਨਾ। ਤਾਂ ਫਿਰ ਮੈਂ ਇੱਦਾਂ ਹੌਲੀ ਹੌਲੀ ਇੱਦਾਂ ਅਰਥ ਕੱਢਣੇ ਸ਼ੁਰੂ ਕਰ ਦਿੱਤੇ, ਹਨਾ। ਇੱਦਾਂ ਵੀ ਬਹੁਤ ਸਾਰੇ ਤੁਹਾਨੂੰ ਪਤਾ ਆਪਣੇ ਗੁਟਕਾ ਸਾਹਿਬ ਮਿਲਦੇ ਆ ਜਿਹਦੇ ਵਿੱਚ ਐਕਸਪਲੇਨ ਕੀਤਾ ਹੁੰਦਾ, ਹਨਾ, ਕਿ ਇਹਦਾ ਮਤਲਬ ਕੀ ਆ, ਤਾਂ ਮੈਂ ਉਹ ਪੜ੍ਹੇ, ਹਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਐਪ ਡਾਊਨਲੋਡ ਕੀਤੇ। ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਸਾਰੇ ਐਪ ਵੀ ਆਉਂਦੇ ਹੈਗੇ ਜਿਹਦੇ ਵਿੱਚ ਦੱਸਿਆ ਹੁੰਦਾ ਕਿ ਇਹਦਾ ਮਤਲਬ ਕੀ ਆ, ਹਨਾ, ਹਰ ਲਾਈਨ ਦਾ ਮਤਲਬ ਦੱਸਿਆ ਹੁੰਦਾ। ਤਾਂ ਮੈਂ ਸ਼ੁਰੂ ਤੋਂ ਹੀ ਗੁਰਬਾਣੀ ਇੱਦਾਂ ਹੀ ਪੜ੍ਹਦੀ ਹੁੰਦੀ ਸੀ। ਮੈਨੂੰ ਹੁੰਦਾ ਸੀ ਮੈਂ ਭਾਵੇਂ ਥੋੜ੍ਹੀ ਪੜ੍ਹ ਲਾਂ, ਪਰ ਮੈਨੂੰ ਉਹਦਾ ਮਤਲਬ ਪਤਾ ਹੋਵੇ, ਹਨਾ, ਕਿ ਮੈਂ ਕੀ ਪੜ੍ਹ ਰਹੀ ਹਾਂ। ਸੋ ਮੈਂ ਸ਼ੁਰੂ ਤੋਂ ਹੀ ਯੂਨੀਵਰਸ ਦੇ ਵਿੱਚ ਬਲੀਵ ਕਰਦੀ ਹੁੰਦੀ ਸੀ ਨਾ ਕਿ ਜਿਹੜਾ ਪਰਮਾਤਮਾ ਉਹ ਹਰ ਜਗ੍ਹਾ ਹੈਗਾ ਗਾ, ਕਿ ਆਪਣੀ ਹਰ ਜਗ੍ਹਾ ਟੇਕ ਕੇਅਰ ਕਰ ਰਿਹਾ ਪਰਮਾਤਮਾ, ਹਨਾ। ਬਸ ਇੱਕ ਸਪੈਸੀਫਿਕ ਥਾਂ ਦੇ ਉੱਤੇ ਨਹੀਂ ਹੈਗਾ ਕਿ ਕਿ ਤੁਸੀਂ ਕਿਸ ਧਾਰਮਿਕ ਸਥਾਨ 'ਤੇ ਜਾਓਗੇ ਤੇ ਤੁਹਾਨੂੰ ਉੱਥੇ ਹੀ ਪਰਮਾਤਮਾ ਮਿਲੂਗਾ। ਤਾਂ ਮੇਰਾ ਸ਼ੁਰੂ ਤੋਂ ਹੀ ਵਿਸ਼ਵਾਸ ਹੁੰਦਾ ਸੀ ਕਿ ਪਰਮਾਤਮਾ ਤੁਹਾਡੇ ਅੰਦਰ ਵੱਸਦਾ ਗਾ ਅਤੇ ਤੁਹਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈਗੀ, ਹਨਾ, ਅਤੇ ਤੁਹਾਨੂੰ ਕਿਤੇ ਲੱਭਣ ਦੀ ਲੋੜ ਨਹੀਂ ਹੈਗੀ, ਸਿਰਫ ਤੁਹਾਨੂੰ ਆਪਣੇ ਆਪ ਨੂੰ ਠੀਕ ਕਰਨ ਦੀ ਲੋੜ ਆ ਅਤੇ ਪਰਮਾਤਮਾ ਤੁਹਾਨੂੰ ਹਰ ਜਗ੍ਹਾ ਦੇ ਉੱਤੇ ਮਿਲੇਗਾ, ਹਨਾ, ਹਰ ਟਾਈਮ ਤੁਹਾਡੇ ਨਾਲ ਹੋਏਗਾ। ਸੋ ਇਹ ਮੇਰੀ ਸਟਾਰਟਿੰਗ ਤੋਂ ਹੀ ਥਿਊਰੀ ਸੀਗੀ, ਹਨਾ। ਅਤੇ ਫਿਰ ਮੈਂ ਇੱਦਾਂ ਹੀ ਮੰਨਦੀ ਹੁੰਦੀ ਸੀ ਕਿ ਹੁਣ ਵੀ ਮੈਂ ਜਿੱਦਾਂ ਆਪਣੇ ਆਪ ਨੂੰ ਇਹੀ ਮੰਨਦੀ ਹਾਂ ਕਿ ਮੈਂ ਪਰਮਾਤਮਾ ਦਾ ਫੇਵਰੇਟ ਬੱਚਾ ਗਾ, ਹਨਾ, ਵੀ ਪਰਮਾਤਮਾ ਚਾਹੁੰਦਾ ਮੇਰੇ ਲਈ ਸਾਰਾ ਕੁਛ ਵਧੀਆ ਹੋਵੇ, ਮੇਰੇ ਲਈ ਸਾਰਾ ਕੁਛ ਸੌਖਾ ਹੋਵੇ, ਮੈਨੂੰ ਜ਼ਿੰਦਗੀ 'ਚ ਕੋਈ ਤਕਲੀਫ ਨਾ ਹੋਵੇ। ਸੋ ਮੈਂ ਆਪਣੇ ਆਪ ਨੂੰ ਇੱਦਾਂ ਸਪੈਸ਼ਲ ਮੰਨਦੀ ਹਾਂ, ਹਨਾ। ਸੋ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਸੋ ਤੁਹਾਨੂੰ ਵੀ ਇੱਦਾਂ ਹੀ ਕਨੈਕਟ ਹੋਣਾ ਪਊਗਾ ਇਸ ਯੂਨੀਵਰਸ ਨਾਲ, ਇਸ ਪਰਮਾਤਮਾ ਨਾਲ, ਹਨਾ। ਇਹੀ ਇੱਕੋ ਸੋਲਿਊਸ਼ਨ ਆ। ਅਤੇ ਫਿਰ ਮੈਂ ਸ਼ੁਰੂ ਤੋਂ ਜਦੋਂ ਇੱਦਾਂ ਮੰਨਦੀ ਹੁੰਦੀ ਸੀਗੀ, ਤਾਂ ਜਦੋਂ ਮੈਂ ਆਸਟ੍ਰੇਲੀਆ ਆਈ ਅਤੇ ਇੱਥੇ ਆ ਕੇ ਫਿਰ ਤੁਹਾਨੂੰ ਜਿੱਦਾਂ ਪਤਾ ਵੀ ਜੋਬਸ ਲਈ ਤੁਹਾਨੂੰ ਬਹੁਤ ਜ਼ਿਆਦਾ ਇੱਧਰ ਉੱਧਰ ਲੱਭਣੀਆਂ ਪੈਂਦੀਆਂ ਜੋਬਸ, ਹੈ ਨਾ। ਸੋ ਮੈਨੂੰ ਹਮੇਸ਼ਾ ਹੁੰਦਾ ਸੀ ਕਿ ਮੇਰੇ ਲਈ ਵਧੀਆ ਚੀਜ਼ ਹੀ ਬਣੀ ਹੋਏਗੀ, ਹੈ ਨਾ, ਮੇਰੇ ਲਈ ਪਰਮਾਤਮਾ ਨੇ ਵਧੀਆ ਹੀ ਸੋਚਿਆ ਹੋਏਗਾ, ਹੈ ਨਾ। ਤਾਂ ਫਿਰ ਜਦੋਂ ਇੱਦਾਂ ਜੋਬ ਅਪਲਾਈ ਕਰਦੀ ਹੁੰਦੀ ਸੀਗੀ, ਤਾਂ ਫਿਰ ਮੈਂ ਹਮੇਸ਼ਾ ਇੱਦਾਂ ਪਰਮਾਤਮਾ ਨੂੰ ਡੈਡੀਕੇਟ ਕਰਦੀ ਹੁੰਦੀ ਸੀ ਹਰ ਚੀਜ਼, ਹੈ ਨਾ, ਕਿ ਜੇ ਮੈਂ ਆਹ ਜੋਬ ਅਪਲਾਈ ਕੀਤੀ ਆ ਤਾਂ ਇਹ ਪਰਮਾਤਮਾ ਨੇ ਹੀ ਕਰਵਾਈ ਆ, ਠੀਕ ਆ, ਮੇਰੇ ਲਈ ਇਹ ਕੋਈ ਵਧੀਆ ਚੀਜ਼ ਹੀ ਹੋਊਗੀ। ਫਿਰ ਜਦੋਂ ਮੈਂ ਇੰਟਰਵਿਊ 'ਤੇ ਜਾਂਦੀ ਹੁੰਦੀ ਸੀ, ਉੱਥੇ ਵੀ ਮੈਂ ਇਹੀ ਸੋਚ ਕੇ ਜਾਂਦੀ ਹੁੰਦੀ ਸੀ ਕਿ ਜੇ ਮੈਨੂੰ ਇਹ ਜੋਬ ਨਹੀਂ ਮਿਲੀ ਤਾਂ ਇਹ ਮੇਰੇ ਲਈ ਵਧੀਆ ਨਹੀਂ ਸੀ, ਠੀਕ ਆ, ਮਤਲਬ ਪਰਮਾਤਮਾ ਨੇ ਮੈਨੂੰ ਬਚਾਇਆ ਇਸ ਚੀਜ਼ ਚੀਜ਼ ਤੋਂ ਕਿ ਇਹ ਤੇਰੇ ਲਈ ਵਧੀਆ ਨਹੀਂ ਸੀ, ਤੇਰੇ ਲਈ ਜ਼ਿਆਦਾ ਵਧੀਆ ਓਪਰਚੁਨਿਟੀ ਅੱਗੇ ਹੋਰ ਖੜ੍ਹੀ ਆ, ਠੀਕ ਆ। ਤਾਂ ਮੈਂ ਇੱਥੇ ਇੱਦਾਂ ਮਤਲਬ ਮੈਂ ਕੰਪਲੇਨ ਨਹੀਂ ਸੀ ਕਰਦੀ ਹੁੰਦੀ ਕਿ ਤੂੰ ਮੈਨੂੰ ਆਹ ਜੋਬ ਨਹੀਂ ਦਵਾਈ ਜਾਂ ਐਂ ਨਹੀਂ ਕੀਤਾ, ਜੋ ਨਹੀਂ ਕੀਤਾ, ਹੈ ਨਾ। ਤਾਂ ਮੈਂ ਉੱਥੋਂ ਸਿੱਖਦੀ ਹੁੰਦੀ ਸੀ, ਠੀਕ ਆ, ਓਕੇ, ਵੀ ਆਪਣੀ ਇੱਥੇ ਗੱਲ ਨਹੀਂ ਬਣੀ ਹੈਗੀ ਜਾਂ ਮੈਨੂੰ ਇਹ ਪਸੰਦ ਨਹੀਂ ਆਏ ਹੈਗੇ ਜਾਂ ਇਹਨਾਂ ਨੂੰ ਮੈਂ ਨਹੀਂ ਪਸੰਦ ਆਈ ਹੈਗੀ, ਹੈ ਨਾ, ਸੋ that's okay, ਮਤਲਬ ਵੀ ਮੇਰੇ ਲਈ ਕੋਈ ਹੋਰ ਓਪਰਚੁਨਿਟੀ ਵੇਟ ਕਰ ਰਹੀ ਹੈ ਅੱਗੇ, ਹੈ ਨਾ। ਸੋ ਮੈਂ ਇੱਦਾਂ ਮਤਲਬ ਆਲਵੇਜ਼ ਆਪਣੇ ਆਪ ਨੂੰ ਇੱਦਾਂ ਫੀਲ ਕਰਦੀ ਹੁੰਦੀ ਹਾਂ ਕਿ ਮੈਨੂੰ ਪਰਮਾਤਮਾ ਨੇ ਇੱਦਾਂ ਹੱਥਾਂ 'ਤੇ ਚੱਕਿਆ ਹੋਇਆ ਅਤੇ ਮਤਲਬ ਪਰਮਾਤਮਾ ਮੈਨੂੰ ਉੱਥੇ ਲੈ ਕੇ ਜਾ ਰਿਹਾ, ਪਰਮਾਤਮਾ ਹੀ ਸਾਰਾ ਕੁਛ ਕਰ ਰਿਹਾ ਮੇਰੇ ਲਈ, ਠੀਕ ਆ। ਸੋ ਮੈਂ ਇੱਦਾਂ ਡੈਡੀਕੇਟ ਆ ਮਤਲਬ ਪਰਮਾਤਮਾ ਦੇ ਵਿੱਚ, ਹੈ ਨਾ। ਸੋ ਤਾਂ ਕਰਕੇ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਉਹ ਵਧੀਆ ਹੀ ਹੁੰਦੀਆਂ। ਅਤੇ ਜਦੋਂ ਤੁਸੀਂ ਸ਼ੁਕਰ ਕਰਦੇ ਆ ਕਿ ਥੈ thank you God, ਹੈ ਨਾ, for everything you giving me, ਤਾਂ ਫਿਰ ਉਹ ਆਪਣੇ ਆਪ ਤੁਹਾਡੇ ਲਈ ਕੰਮ ਕਰਦਾ ਇੱਦਾਂ ਚੀਜ਼ਾਂ, ਹੈ ਨਾ। ਪਰ ਜਦੋਂ ਤੁਸੀਂ ਇੱਦਾਂ ਕੰਪਲੇਨ ਕਰਦੇ ਰਹਿੰਦੇ ਹੋ ਕਿ ਮੈਨੂੰ ਆਹ ਨਹੀਂ ਦਵਾਇਆ, ਮੈਨੂੰ ਉਹ ਨਹੀਂ ਕੀਤਾ, ਮੈਂ ਮੈਂ ਆਹ ਚਾਹੀਦਾ ਸੀ, ਮੇਰੇ ਕੋਲ ਇਨਫ ਨਹੀਂ ਆ, ਹੈ ਨਾ, ਤਾਂ ਤੁਸੀਂ ਪਰਮਾਤਮਾ ਨੂੰ ਕੰਪਲੇਨ ਕਰ ਰਹੇ ਹੋ ਇੱਦਾਂ। ਲਾਈਕ ਵੀ ਜਿਵੇਂ ਹੁਣ ਮੰਨ ਲਓ ਵੀ ਤੁਹਾਨੂੰ ਕੋਈ ਗਿਫਟ ਦੇ ਰਿਹਾ ਬੰਦਾ, ਹੈ ਨਾ, ਤੁਹਾਨੂੰ ਕਿਸੇ ਨੇ ਕਾਰ ਗਿਫਟ ਕੀਤੀ ਅਤੇ ਕਾਰ ਦੀ ਤੁਸੀਂ ਸਾਂਭ ਸੰਭਾਲ ਨਹੀਂ ਕੀਤੀ, ਹੈ ਨਾ, ਉਹਦੇ 'ਤੇ ਮਿੱਟੀ ਗਰਦ ਧੂੜ ਪੈ ਗਈ ਆ, ਅਤੇ ਜਦੋਂ ਉਹ ਬੰਦਾ ਦੇਖਦਾ ਵੀ ਮੈਂ ਤੈਨੂੰ ਇੰਨੀ ਵੱਡੀ ਗੱਡੀ ਗਿਫਟ ਕੀਤੀ ਅਤੇ ਤੂੰ ਉਹਦੀ ਹਾਲਾਤ ਕੀ ਕਰਤੀ ਹੈਗੀ ਆ, ਤੁਹਾਨੂੰ ਲੱਗਦਾ ਕਿ ਉਹ ਬੰਦਾ ਦੁਬਾਰਾ ਤੁਹਾਨੂੰ ਗਿਫਟ ਦੇਊਗਾ? ਨਹੀਂ ਦੇਊਗਾ, ਹੈ ਨਾ। ਸੋ ਇੱਦਾਂ ਹੀ ਪਰਮਾਤਮਾ, ਜਦੋਂ ਤੁਸੀਂ ਕੋਈ ਚੀਜ਼ ਉਹਦੇ ਵੱਲੋਂ ਦਿੱਤੀ ਹੋਈ ਐਪਰੀਸ਼ੀਏਟ ਨਹੀਂ ਕਰਦੇ, ਤਾਂ ਪਰਮਾਤਮਾ ਫਿਰ ਅਗਲੇ ਟਾਈਮ ਤੁਹਾਨੂੰ ਨਹੀਂ ਦਿੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਇਹਨੇ ਇਹਨੇ ਐਪਰੀਸ਼ੀਏਟ ਤਾਂ ਕਰਨਾ ਨਹੀਂ, ਇਹਨੇ ਤਾਂ ਕੰਪਲੇਨ ਹੀ ਕਰਨੀ ਆ, ਹੈ ਨਾ। ਸੋ ਮੈਂ ਹਰ ਛੋਟੀ ਚੀਜ਼ ਲਈ ਪਰਮਾਤਮਾ ਦਾ thank you ਕਰਦੀ ਹੁੰਦੀ ਸੀ ਨਾ, ਵੀ ਪਰਮਾਤਮਾ ਤੂੰ ਮੈਨੂੰ ਆਹ ਦਿੱਤਾ, ਧੰਨਵਾਦ, ਧੰਨਵਾਦ, thank you so ਮੱਚ, ਹੈ ਨਾ, ਵੀ ਮੈਂ ਤਾਂ ਕੁਛ ਵੀ ਕਰਨ ਜੋਗਾ ਨਹੀਂ ਹੈਗਾ ਇੱਥੇ, ਜੋ ਵੀ ਕਰ ਰਿਹਾ ਪਰਮਾਤਮਾ ਹੀ ਕਰ ਰਿਹਾ। ਸੋ ਜੇ ਤੁਸੀਂ ਇੱਦਾਂ ਦੀ ਸੋਚ ਰੱਖੋਗੇ, ਪੋਜ਼ੀਟਿਵ ਰਹੋਗੇ, ਨੈਗੇਟਿਵ ਲੋਕਾਂ ਤੋਂ ਦੂਰ ਰਹੋਗੇ, ਆਪਦੀ ਐਨਰਜੀ ਬਚਾ ਕੇ ਰੱਖੋਗੇ, ਠੀਕ ਆ, ਸਿਰਫ ਤੁਸੀਂ ਉਹ ਚੀਜ਼ਾਂ ਕਰੋਗੇ ਜੋ ਤੁਹਾਨੂੰ ਦਿਸਦੀਆਂ ਇੱਥੇ। ਹੁਣ ਤੁਹਾਡੇ ਬ੍ਰੇਨ ਦੇ ਵਿੱਚ ਕੋਈ ਆਈਡੀਆ ਤਾਂ ਹੋਊਗਾ ਜਿਹੜਾ ਤੁਸੀਂ ਕਰਨਾ ਚਾਹੁੰਦੇ ਆ, ਪਰ ਤੁਸੀਂ ਲੋਕਾਂ ਤੋਂ ਵੈਲੀਡੇਸ਼ਨ ਲੱਭਦੇ ਫਿਰਦੇ ਆ ਕਿ ਉਹ ਇਹ ਮੈਨੂੰ ਕਹੂਗਾ ਫਿਰ ਮੈਂ ਇਹ ਕਰੂੰਗੀ, ਠੀਕ ਆ। ਜਿਵੇਂ ਹੁਣ ਕਈ ਭੈਣਾਂ ਹੋਣਗੀਆਂ, ਉਹ ਕਹਿੰਦੀਆਂ ਨੇ ਮੈਂ ਆਪਣਾ ਪਾਰਲਰ ਖੋਲ੍ਹਣਾ ਚਾਹੁੰਦੀ ਹਾਂ, ਪਰ ਉਹ ਹਰ ਕਿਸੇ ਨੂੰ ਪੁੱਛਦੀਆਂ ਫਿਰਦੀਆਂ ਮੈਂ ਪਾਰਲਰ ਖੋਲ੍ਹ ਲਾਂ, ਤੇਰੀ ਕੀ ਸਲਾਹ, ਮੈਂ ਪਾਰਲਰ ਖੋਲ੍ਹ ਲਾਂ। ਹੁਣ ਉਹਨਾਂ ਦਾ ਵਿਜ਼ਨ ਉਹ ਚੀਜ਼ ਥੋੜ੍ਹੀ ਦੇਖ ਸਕਦਾ ਜੋ ਤੁਹਾਡਾ ਦੇਖ ਸਕਦਾ। ਸੋ ਤੁਸੀਂ ਸਟਾਪ ਟੈਲਿੰਗ ਦੈਮ ਕਿ ਮੈਂ ਆਹ ਖੋਲ੍ਹਣਾ, ਮੈਂ ਆਹ ਖੋਲ੍ਹਣਾ, ਜਸਟ do it, just ਖੋਲ੍ਹੋ, ਠੀਕ ਆ, ਅਤੇ ਉਹਨਾਂ ਨੂੰ ਦਿਖਾਓ ਕਿ ਮੈਂ ਖੋਲ੍ਹ ਲਿਆ, ਠੀਕ ਆ। ਫਿਰ ਉਹ ਤੁਹਾਡੇ ਮਗਰ ਆਉਣਗੇ, ਫਿਰ ਤੁਹਾਨੂੰ ਪੁੱਛਣਗੇ ਕਿ ਤੂੰ ਇਹ ਕਿਵੇਂ ਕੀਤਾ, ਮੈਨੂੰ ਵੀ ਦੱਸ, ਠੀਕ ਆ। ਸੋ ਲੋਕਾਂ ਤੋਂ ਪੁੱਛਣਾ ਬੰਦ ਕਰੋ, ਠੀਕ ਆ। ਤੁਸੀਂ ਸਿਰਫ ਪਰਮਾਤਮਾ ਜੋ ਤੁਹਾਨੂੰ ਦਿਖਾ ਰਿਹਾ ਰਸਤਾ, ਤੁਹਾਡੇ ਤੁਹਾਡੇ ਦਿਮਾਗ 'ਚ ਜੋ ਵੀ ਚੀਜ਼ਾਂ ਆਉਂਦੀਆਂ ਉਹ ਪਰਮਾਤਮਾ ਪਾ ਰਿਹਾ ਹੁੰਦਾ ਫੋਰ ਅ ਰੀਜ਼ਨ, ਠੀਕ ਆ। ਪਰਮਾਤਮਾ ਨੂੰ ਪਤਾ ਹੁੰਦਾ ਕਿ ਇਹਨੇ ਕਰ ਲੈਣਾ। ਉਹ ਪਰਮਾਤਮਾ ਜੇ ਤੁਹਾਨੂੰ ਕੋਈ ਚੀਜ਼ ਦਿਖਾ ਰਿਹਾ ਤਾਂ ਤੁਹਾਡੇ ਬ੍ਰੇਨ 'ਚੋਂ ਤਾਂ ਹੀ ਆਉਂਦੀ ਆ। ਤੁਹਾਡੇ ਦਿਮਾਗ 'ਚ ਕਈ ਆਈਡੀਆਜ਼ ਆਉਂਦੇ ਹੋਣਗੇ ਕਿ ਤੂੰ ਆਹ ਕਰ ਲਾ, ਆਹ ਕਰ ਲਾ, ਹੈ ਨਾ, ਤਾਂ ਉਹ ਇੱਕ ਪਰਮਾਤਮਾ ਦਾ ਸੰਕੇਤ ਹੁੰਦਾ ਕਿ ਤੂੰ ਇਹ ਕਰ ਸਕਦਾ, ਇਸ ਕਰਕੇ ਮੈਂ ਤੈਨੂੰ ਇਹ ਚੀਜ਼ ਦਿਖਾਈ ਆ। ਪਰ ਜੇ ਤੁਸੀਂ ਉਹ ਨਹੀਂ ਕਰਦੇ ਤਾਂ ਤੁਸੀਂ ਪਰਮਾਤਮਾ ਨੂੰ ਡਿਸਰਿਸਪੈਕਟ ਕਰ ਰਹੇ ਆ, ਠੀਕ ਆ। ਉਹਨੂੰ ਤੁਸੀਂ ਕਹਿ ਰਹੇ ਹੋ ਮੈਂ ਨਹੀਂ ਕਰ ਸਕਦਾ, ਸੋ ਮੈਨੂੰ ਛੋਟੀ ਚੀਜ਼ ਦੇ। ਇਸ ਕਰਕੇ ਹਮੇਸ਼ਾ do it, ਠੀਕ ਆ। ਜੋ ਵੀ ਤੁਹਾਡੇ ਦਿਮਾਗ 'ਚ ਆ ਰਿਹਾ, ਲੋਕਾਂ ਤੋਂ ਵੈਲੀਡੇਸ਼ਨ ਲੈਣੀ ਬੰਦ ਕਰੋ ਅਤੇ ਉਹਨੂੰ ਕਰੋ। ਤਾਂ ਇੱਥੋਂ ਤੱਕ ਮੇਰਾ ਪਹੁੰਚਣ ਦਾ ਬਸ ਇਹੀ ਇੱਕ ਸੀਕਰੇਟ ਆ ਕਿ ਮੈਂ ਹਮੇਸ਼ਾ ਉਸ ਚੀਜ਼ ਨੂੰ ਫੋਲੋ ਕਰਦੀ ਹਾਂ, ਜੋ ਜੋ ਚੀਜ਼ ਮੇਰੇ ਦਿਮਾਗ 'ਚ ਆ ਜਾਂਦੀ ਉਹ ਮੈਂ ਕਿਸੇ ਨੂੰ ਦੱਸਦੀ ਨਹੀਂ ਹੁੰਦੀ, ਠੀਕ ਆ। ਕਿਉਂਕਿ ਪਹਿਲਾਂ ਮੈਂ ਗਲਤੀਆਂ ਕਰਦੀ ਹੁੰਦੀ ਸੀ, ਮੈਂ ਹਰ ਕਿਸੇ ਨੂੰ ਦੱਸ ਦਿੰਦੀ ਸੀ ਕਿ ਮੈਂ ਆਹ ਕਰਨਾ, ਹੈ ਨਾ, ਫਿਰ ਉਹ ਨਾ ਤਾਂ ਉਹ ਕੰਮ ਹੁੰਦਾ ਸੀਗਾ ਅਤੇ ਨਾਲੇ ਤੁਹਾਡਾ ਉਹ ਮਜ਼ਾਕ ਬਣ ਜਾਂਦਾ ਸੀ, ਅਗਲਾ ਕਹਿੰਦਾ ਲਾਈਕ ਤੂੰ ਕਿਹਾ ਤਾਂ ਹੈਗਾ ਸੀ, ਤੂੰ ਕੀਤਾ ਨਹੀਂ, ਹੈ ਨਾ। ਸੋ ਦੂਜਿਆਂ ਨੂੰ ਦੱਸਣਾ ਬੰਦ ਕਰੋ, ਜੋ ਚੀਜ਼ ਤੁਹਾਨੂੰ ਇੱਥੇ ਦਿਸਦੀ ਆ ਉਹ ਹੋਰ ਕਿਸੇ ਨੂੰ ਨਹੀਂ ਦਿਸ ਸਕਦੀ ਹੈਗੀ, ਹੈ ਨਾ। ਪਹਿਲਾਂ ਮੈਨੂੰ ਇੱਦਾਂ ਹੁੰਦਾ ਸੀ ਕਿ ਮੈਂ ਹਰ ਕਿਸੇ ਨੂੰ ਨਾਲ ਲੈ ਕੇ ਚੱਲਾਂ, ਮੇਰੇ ਜਿੰਨੇ ਫਰੈਂਡਸ ਹੁੰਦੇ ਸੀ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਕਿ ਤੁਸੀਂ ਮੈਂ ਆਹ ਕੰਮ ਕਰਨਾ, ਤੁਸੀਂ ਮੇਰੇ ਨਾਲ ਕਰ ਲਓ, ਹੈ ਨਾ। ਮੈਂ ਚਾਹੁੰਦੀ ਸੀ ਉਹ ਵੀ ਸਕਸੈਸ ਹੋਣ, ਮੈਂ ਚਾਹੁੰਦੀ ਸੀ ਕਿ ਜੇ ਮੈਂ ਕਰ ਰਹੀ ਹਾਂ ਤਾਂ ਉਹ ਵੀ ਕਰਨ, ਹੈ ਨਾ, ਮੇਰੇ ਨਾਲ ਉਹ ਵੀ ਸਕਸੈਸ ਹੋਣ। ਪਰ ਇੱਦਾਂ ਨਹੀਂ ਹੁੰਦਾ, ਹੈ ਨਾ। ਉਹਨਾਂ ਦਾ ਰਿਸ਼ਤਾ ਪਰਮਾਤਮਾ ਨਾਲ ਕੁਛ ਹੋਰ ਆ, ਸੋ ਪਰਮਾਤਮਾ ਨਹੀਂ ਚਾਹੁੰਦਾ ਕਿ ਉਹ ਵੀ ਤੁਹਾਡੇ ਲੈਵਲ 'ਤੇ ਆਉਣ।
ਸੋ ਤੁਸੀਂ ਉਹ ਚੀਜ਼ਾਂ ਬੰਦ ਕਰੋ ਕਿ ਇਹ ਮੇਰੇ ਨਾਲ ਚੱਲੇ, ਮੈਂ ਫੇਰ ਹੀ ਕਰੂੰ, ਠੀਕ ਆ? ਇਕੱਲੇ ਚੱਲੋ। ਤੁਸੀਂ ਇਸ ਦੁਨੀਆ 'ਤੇ ਇਕੱਲੇ ਆਏ, ਇਕੱਲੇ ਜਾਣਾ, ਸੋ ਇਕੱਲੇ ਕਰੋ ਇਹ ਚੀਜ਼ਾਂ। ਤਾਂ ਤੁਸੀਂ ਕਿਸੇ ਦੇ ਵੈਲੀਡੇਸ਼ਨ ਨਾ ਲੱਭੋ ਕਿ ਮੈਨੂੰ ਕੋਈ ਕਹੂਗਾ ਫੇਰ ਮੈਂ ਕਰੂੰਗਾ, ਠੀਕ ਆ? ਉਹ ਤੁਸੀਂ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੋ, ਪਰਮਾਤਮਾ ਨਾਲ ਆਪਣਾ ਰਿਸ਼ਤਾ ਖਰਾਬ ਕਰ ਰਹੇ ਹੋ। So do it by yourself, ਠੀਕ ਆ? ਤੁਸੀਂ ਸਾਰਾ ਕੁਛ ਕਰ ਸਕਦੇ ਹੋ। ਤਾਂ ਮੇਰੀ ਇਹੀ ਤੁਹਾਨੂੰ ਸਲਾਹ ਕਿ ਜੋ ਵੀ ਕਰਨਾ ਕਰੋ, ਤੁਸੀਂ ਕਿਸੇ ਤੋਂ ਨਾ ਪੁੱਛੋ ਕਿ ਤੂੰ ਮੈਨੂੰ ਦੱਸ ਮੈਂ ਕਰਾਂ ਜਾਂ ਨਾ ਕਰਾਂ। ਹਰ ਕੋਈ ਤੁਹਾਨੂੰ ਗਲਤ ਸਲਾਹ ਹੀ ਦੇਊਗਾ। ਕੋਈ ਨਹੀਂ ਚਾਹੁੰਦਾ ਤੁਸੀਂ ਸਕਸੈਸ ਹੋਵੋ, ਠੀਕ ਆ? ਕੋਈ ਨਹੀਂ ਚਾਹੁੰਦਾ ਕਿਸੇ ਨਾਲੋਂ ਤੁਸੀਂ ਵੱਧ ਪੈਸੇ ਕਮਾਵੋ। ਹਰ ਕੋਈ ਚਾਹੁੰਦਾ ਕਿ ਤੁਸੀਂ ਉਹਨਾਂ ਤੋਂ ਥੱਲੇ ਰਹੋ, ਠੀਕ ਆ? ਕੋਈ ਵੀ ਨਹੀਂ ਚਾਹੁੰਦਾ। ਸੋ ਦੂਜਿਆਂ ਤੋਂ ਉਮੀਦਾਂ ਰੱਖਣੀਆਂ ਬੰਦ ਕਰੋ, ਜੋ ਵੀ ਕਰਨਾ ਤੁਸੀਂ ਆਪਣੇ ਆਪ ਕਰੋ, ਠੀਕ ਆ? ਸੋ ਇਹੀ ਮੇਰਾ ਆਪ ਦਾ ਸੀਕਰੇਟ ਆ ਕਿ ਮੈਂ ਕਿਸੇ ਤੋਂ ਵੈਲੀਡੇਸ਼ਨ ਨਹੀਂ ਮੰਗਦੀ ਹੈਗੀ ਕਿ ਤੂੰ ਮੈਨੂੰ ਦੱਸ ਮੈਂ ਕੀ ਕਰਨਾ। ਜੋ ਵੀ ਮੈਂ ਕੀਤਾ ਆਪਦੇ ਦਮ 'ਤੇ ਕੀਤਾ। ਮੈਂ ਕਦੇ ਵੀ ਕਿਸੇ ਨੂੰ ਇੱਦਾਂ ਰਿਕੁਐਸਟਾਂ ਨਹੀਂ ਪਾਈਆਂ ਕਿ ਤੂੰ ਮੈਨੂੰ ਜੋਬ ਦਿਲਾ ਦੇ, ਤੂੰ ਮੈਨੂੰ ਇੱਥੇ ਲਵਾ ਦੇ, ਡੇ ਵਨ ਤੋਂ, ਠੀਕ ਆ? ਮੈਂ ਜੋ ਵੀ ਕੀਤਾ ਸੀ, ਜੋਬ ਆਪਦੀ ਪਹਿਲੀ ਲੱਭੀ ਸੀ, ਮੈਂ ਆਪ ਲੱਭੀ ਸੀ, ਠੀਕ ਆ? ਸਾਰਾ ਕੁਛ ਮੈਂ ਆਪ ਕੀਤਾ ਆਪੇ। ਮਤਲਬ ਜੇ ਕੋਈ ਸਮਝ ਨਹੀਂ ਆਉਂਦਾ, ਤੁਸੀਂ ਅੱਜ ਕੱਲ੍ਹ ਤਾਂ ਕਿੰਨੇ ਆਪਣੇ ਕੋਲੇ ਟੈਕਨੋਲੋਜੀ ਆ, ਤੁਸੀਂ ਪੁੱਛ ਸਕਦੇ ਆ। So do it by yourself, you will be success.